ਦੇਖੋ, ਅਸੀਂ ਅੱਜ ਜਿਹੜੇ ਜ਼ਿਲ੍ਹਾ ਬਠਿੰਡਾ ਦੀ ਸਾਰੇ ਜ਼ਿਲ੍ਹਿਆਂ ਦੀ ਮੀਟਿੰਗ ਰੱਖੀ ਹੈ ਪੰਜਾਬ ਦੇ ਵਿੱਚ। ਕੱਲ ਅਸੀਂ ਬਰਨਾਲਾ ਦੀ, ਮੋਗੇ ਦੀ, ਉਹ ਜ਼ਿਲ੍ਹਿਆਂ ਦੀ ਮੀਟਿੰਗ ਕਰਵਾਈ ਹੈ। ਅੱਜ ਜਿਹੜੀ ਆਪਣੇ ਜ਼ਿਲ੍ਹਾ ਬਠਿੰਡੇ ਦੀ ਮੀਟਿੰਗ ਆ। ਇੱਕ ਤਾਂ ਜਿਹੜਾ ਸਾਡਾ ਮੋਰਚਾ ਤੇਰਾਂ ਫਰਵਰੀ ਤੋਂ ਲੈ ਕੇ ਚੱਲਦਾ ਹੈ, ਉਹਦੇ ਸੰਬੰਧ ਦੇ ਵਿੱਚ ਜਿਹੜੇ ਅਸੀਂ ਪਿੱਛੇ ਪ੍ਰੋਗਰਾਮ ਦਿੱਤੇ ਆ, ਉਹ ਸਾਡੇ ਤਿੰਨੇ ਪ੍ਰੋਗਰਾਮ ਕਾਮਯਾਬ ਹੋਏ ਨੇ। ਇੱਕ ਅਗਸਤ ਨੂੰ ਅਸੀਂ ਕੇਂਦਰ ਸਰਕਾਰ ਦਾ ਪੁਤਲੇ ਫੂਕੇ ਸੀ, ਪੰਦਰਾਂ ਅਗਸਤ ਨੂੰ ਅਸੀਂ ਟਰੈਕਟਰ ਮਾਰਚ ਕੀਤਾ ਤੇ ਇਕੱਤੀ ਨੂੰ ਮੋਰਚਿਆਂ ਦੇ ਵਿੱਚ ਜਿਹੜਾ ਦੋ ਸੌ ਦਿਨ ਪੂਰਾ ਹੋਣ ਤੇ ਸਾਡਾ ਆਪਦਾ ਜਥੇਬੰਦੀ ਦਾ ਅਸੀਂ ਲੇਖਾ ਜੋਖਾ ਉਹਦੇ ਵਿੱਚ ਕੀਤਾ ਕਿ ਕੀ ਖੱਟਿਆ, ਕੀ ਗਮਾਇਆ। ਤੇ ਜਿਹੜੇ ਸਾਡੇ ਤੇਰਾਂ ਫਰਵਰੀ ਨੂੰ ਅਸੀਂ ਕਿਸਾਨ ਤੁਰੇ ਸੀਗੇ ਦਿੱਲੀ ਨੂੰ, ਜਾਣੇ ਉਸ ਦੋ ਸੌ ਦਿਨ ਪੂਰੇ ਹੋਣ ਤੇ ਲੋਕਾਂ ਨੇ ਮੋਹਰ ਲਾਈ ਆ, ਉਦੋਂ ਦੁੱਗਣੇ ਲੋਕ ਗਏ ਨੇ। ਲੱਖਾਂ ਦੀ ਗਿਣਤੀ 'ਚ ਅਸੀਂ ਕਿਹਾ ਸੀ ਤੇ ਲੱਖਾਂ ਦੀ ਗਿਣਤੀ 'ਚ ਲੋਕ ਪੁੱਜੇ ਨੇ, ਭਾਵੇਂ ਉਹ ਸ਼ੰਭੂ ਹੋਵੇ, ਭਾਵੇਂ ਖਨੌਰੀ ਹੋਵੇ। ਉਹਦੇ ਨਾਲ ਦੀ ਨਾਲ ਚੱਲਦਾ ਸਾਡੇ ਜਿਹੜੇ ਮੋਰਚੇ ਤੇ ਅਸੀਂ ਬੈਠੇ ਆ। ਪਹਿਲੀ ਗੱਲ ਤਾਂ ਮੈਂ ਸਾਫ਼ ਕਰਨਾ ਚਾਹੁੰਦਾ ਕਿ ਜਿਹੜੇ ਰਸਤਿਆਂ ਦੀ ਗੱਲ ਆਉਂਦੀ ਹੈ, ਅਸੀਂ ਰਸਤੇ ਨਹੀਂ ਰੋਕੇ। ਹਾਈ ਕੋਰਟ ਦੇ ਵਿੱਚ ਲੋਕ ਗਏ, ਪਟੀਸ਼ਨ ਪਾਈ, ਉਹਨਾਂ ਨੇ ਵੀ ਇਹ ਕਿਹਾ ਕਿ ਕਿਸਾਨ ਜਥੇਬੰਦੀਆਂ ਰਸਤੇ ਰੋਕੇ ਬੈਠੇ।
ਅਸੀਂ ਉਹਦੇ ਵੀ ਸਾਫ਼ ਕੀਤਾ ਕਿ ਅਸੀਂ ਰਸਤਾ ਨਹੀਂ ਰੋਕਿਆ, ਰਸਤਾ ਰੋਕਿਆ ਹਰਿਆਣਾ ਸਰਕਾਰ ਨੇ ਤੇ ਕੇਂਦਰ ਸਰਕਾਰ ਨੇ। ਉਹਨਾਂ ਨੇ ਕੰਧਾਂ ਕੱਢੀਆਂ, ਉਹ ਰਸਤਾ ਹਟਾ ਦੇਣ। ਅਸੀਂ ਜਿਹੜਾ ਦਿੱਤਾ ਪ੍ਰੋਗਰਾਮ ਦਿੱਲੀ, ਉੱਥੇ ਜਾਵਾਂਗੇ ਜੰਤਰ ਮੰਤਰ ਤੇ ਜਿਹੜਾ ਅਸੀਂ ਲਿਖ ਕੇ ਦਿੱਤਾ ਹੋਇਆ, ਠੀਕ ਹੈ, ਜੇ ਉੱਥੇ ਨਹੀਂ ਜਗ੍ਹਾ ਤਾਂ ਦੂਜਾ ਦਿੱਤਾ ਸੀ ਐਕਸ਼ਨ ਅਸੀਂ ਵੀ ਆਪਣਾ ਰਾਮਲੀਲਾ ਗਰਾਊਂਡ ਦੇ, ਪਰ ਜਗ੍ਹਾ ਕੇਂਦਰ ਨੇ ਨਹੀਂ ਦਿੱਤੀ, ਰੋਕਿਆ ਹਰਿਆਣੇ ਨੇ। ਸਵਾਲ ਕਿਸਾਨਾਂ ਤੇ, ਉਹ ਕੱਲ ਵੀ ਸੁਪਰੀਮ ਕੋਰਟ ਦੇ ਵਿੱਚ ਕੋਈ ਟਿੱਪਣੀਆਂ ਆਈਆਂ ਨੇ, ਉਹ ਵੀ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਵਿਚਾਰਾਂਗੇ। ਬਈ ਅਸੀਂ ਤਾਂ ਸ਼ੁਰੂ ਤੋਂ ਏਕੋ ਦੇ ਵਿੱਚ ਜਿਹੜੀ ਟਿੱਪਣੀ ਆਈ ਆ ਕਿ ਕਿਸਾਨਾਂ ਦੀ ਬਹੁਤ ਵੱਡੀ ਮੰਗ ਸੀ, ਇਹ ਵੀ ਮੈਂ ਕਲੀਅਰ ਕਰਾਂ ਕਿ ਸਾਡੇ ਦੋਨੇ ਫੋਰਮਾਂ ਦੀ ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋ ਰਹੀ ਹੈ। ਮੀਟਿੰਗ ਹੋਣ ਤੋਂ ਬਾਅਦ ਜਿਹੜੀ ਸਾਡੀ ਰਾਏ ਬਣੂਗੀ, ਉਹਦਾ ਜਿਹੜੀਆਂ ਗੱਲਾਂ ਦਾ ਕਿਵੇਂ ਜਵਾਬ ਦੇਣਾ ਉਹ ਉੱਥੇ ਦੇਣਗੇ। ਪਰ ਅਸੀਂ ਕਦੇ ਕਮੇਟੀ ਦੀ ਮੰਗ ਨਹੀਂ ਕੀਤੀ ਦੋਨਾਂ ਫੋਰਮਾਂ ਨੇ, ਨਾ ਕਦੇ ਮੀਟਿੰਗ ਦੇ ਵਿੱਚ, ਨਾ ਜਾਂ ਪ੍ਰੈਸ ਬਿਆਨ ਦੇ ਵਿੱਚ, ਨਾ ਕਦੇ ਬਾਹਰ। ਅਸੀਂ ਮੰਗ ਕੀ ਕਰ ਰਹੇ ਹਾਂ? ਮੰਗ ਅਸੀਂ ਕਰ ਰਹੇ ਹਾਂ ਕਿ ਜਿਹੜੀਆਂ ਕਿਸਾਨਾਂ ਦੀਆਂ ਅਧੂਰੀਆਂ ਮੰਗਾਂ ਤੇ ਦੁਬਾਰਾ ਮੋਰਚਾ ਲਾਇਆ, ਉਹਨੂੰ ਲਾਗੂ ਕਰੋ। ਇਹ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਤਾਂ ਉਸ ਦੀ ਤਿਆਰੀ ਦੇ ਵਿੱਚ ਅਸੀਂ ਅੱਜ ਭੈਣਾਂ, ਨੌਜਵਾਨ ਇੱਥੇ ਮੀਟਿੰਗ ਸੱਦੀ ਹੈ। ਉਸ ਜਿਹੜੀ ਤਿਆਰੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਦੋ ਸੌ ਦਿਨ ਪੂਰੇ ਹੋਣ ਤੇ ਤਿੰਨ ਪ੍ਰੋਗਰਾਮ ਗਾਹਾਂ ਫੇਰ ਲਾਣੇ ਸੀ, ਜਿਹਦੇ ਵਿੱਚੋਂ ਅਸੀਂ ਪੰਦਰਾਂ ਤਰੀਕ ਨੂੰ ਹਰਿਆਣੇ ਦੇ ਵਿੱਚ ਬਹੁਤ ਵੱਡੀ ਕਿਸਾਨ ਪੰਚਾਇਤ ਕਰ ਰਹੇ ਹਾਂ, ਬਾਈ ਤਰੀਕ ਨੂੰ ਪਿਪਲੀ ਦੇ ਵਿੱਚ ਤੇ ਪੰਦਰਾਂ ਤਰੀਕ ਨੂੰ ਆਪਣੇ ਜੀਂਦ ਜ਼ਿਲ੍ਹੇ ਦੇ ਵਿੱਚ। ਇਹ ਦੋ ਬਹੁਤ ਵੱਡੀਆਂ ਹਰਿਆਣੇ ਦੇ ਵਿੱਚ। ਜਿਹੜੀ ਤੁਸੀਂ ਸਵਾਲ ਕੀਤਾ ਕਿ ਇਲੈਕਸ਼ਨ ਹੋ ਰਹੇ ਨੇ, ਪਰ ਇਲੈਕਸ਼ਨਾਂ ਦੇ ਵਿੱਚ ਸਾਡਾ ਵਿਸ਼ਵਾਸ ਨਹੀਂਗਾ, ਇਲੈਕਸ਼ਨ ਹੁੰਦੇ ਰਹਿਣਗੇ, ਜਾਂਦੇ ਰਹਿਣਗੇ, ਪਰ ਜਿਹੜੇ ਸਿਆਸੀ ਲੋਕਾਂ ਦੀਆਂ ਕਮਜ਼ੋਰੀਆਂ ਨੇ ਇਹਨਾਂ ਦੀਆਂ ਇਲੈਕਸ਼ਨ ਵੇਲੇ ਆ ਕੇ ਬਾਹਰ ਲਾਉਂਦੀਆਂ, ਤਾਂ ਅਸੀਂ ਉਹਨਾਂ ਦਾ ਜਿਹੜੀਆਂ ਹਰਿਆਣਾ ਸਰਕਾਰ ਨੇ ਕੀ ਕੀਤਾ, ਭਾਵੇਂ ਉਹ ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੇ ਚਿਹਰਾ ਬਦਲਤਾ, ਪਰ ਬੀਜੇਪੀ ਦੀ ਸਰਕਾਰ ਘੱਟ ਗਿਣਤੀ 'ਚ ਰਹਿੰਦਿਆਂ ਹੋਇਆਂ ਵੀ ਜਿਹੜਾ ਸਾਡੇ ਤੇ ਅਤਿਆਚਾਰ ਕੀਤਾ, ਜਿਹੜੇ ਸਾਡੇ ਟਰੈਕਟਰ ਭੰਨੇ ਨੇ, ਜਿਹੜੀਆਂ ਲੱਤਾਂ ਬਾਹਾਂ ਤੋੜੀਆਂ ਨੇ, ਜਿਹੜੇ ਚਾਰ ਸੌ ਤੇਤੀ ਕਿਸਾਨ ਜ਼ਖਮੀ ਕੀਤੇ ਨੇ, ਉਹਨਾਂ ਦਾ ਹਿਸਾਬ ਹੈ ਜਿਹੜਾ ਜਿਵੇਂ ਪੰਜਾਬ ਦੇ ਜਾਂ ਹਰਿਆਣੇ ਵਾਲੇ ਲੋਕ ਉਹ ਸਵਾਲ ਕਰਨਗੇ। ਇਹਦੇ ਨਾਲ ਸਾਡੀ ਦੋਨੇ ਫੋਰਮਾਂ ਦੀ ਹਰਿਆਣੇ ਦੇ ਵਿੱਚ ਅੱਜ ਮੀਟਿੰਗ ਦੀ ਤਰੀਕ ਦੀ ਉਸ ਕਰ ਦਿਆਂਗੇ। ਦੋਨੇ ਫੋਰਮ ਇੱਕ ਕਨਵੈਨਸ਼ਨ ਕਰਾਂਗੇ ਹਰਿਆਣੇ ਦੇ ਵਿੱਚ ਕਿ ਉਹ ਕਿਹੋ ਜਿਹੇ ਸਵਾਲ ਪੁੱਛਣੇ ਆ, ਕਿਹੋ ਜਿਹੇ ਕਰਨੇ ਆ, ਜਨਤਾ ਦੀ ਕੀ ਮੰਗ ਹੈ, ਉਹ ਸਾਰੀਆਂ ਗੱਲਾਂ ਤੇ ਵਿਚਾਰ ਕੇ ਹਰਿਆਣੇ ਦੇ ਵਿੱਚ ਜਿਹੜਾ ਅੱਗੇ ਸਾਡਾ ਪੰਜਾਬ ਦੇ ਵਿੱਚ ਦੂਜੇ ਜਿਹੜੀ ਪਾਰਲੀਮੈਂਟ ਸੀਗੇ, ਸਾਰੇ ਦੇਸ਼ ਦੇ ਵਿੱਚ ਅਸੀਂ ਸਵਾਲ ਕੀਤੇ ਨੇ, ਤਾਂ ਉਹ ਹਰਿਆਣੇ ਦੇ ਵਿੱਚ ਵੀ ਲੋਕ ਆ ਜਿਹੜੇ ਉਹ ਸਵਾਲ ਪੁੱਛਣਗੇ। ਇਹਨਾਂ ਦੇ ਸਵਾਲਾਂ ਨੂੰ ਲੈ ਕੇ ਅਸੀਂ ਇੱਕ ਦੋਨਾਂ ਫੋਰਮਾਂ ਦੀ ਮੀਟਿੰਗ ਰੱਖੀ ਹੈ। ਮੀਟਿੰਗ ਵੱਜ ਕੇ ਉਹਦਾ ਜਿਹੜਾ ਪ੍ਰੋਗਰਾਮ ਹੈ ਉਹ ਲਾਜ਼ਮੀ ਦੇਵਾਂਗੇ ਤੇ ਖਾਸ ਕਰਕੇ ਅਸੀਂ ਲੋਕਾਂ ਨੂੰ ਇਹ ਸੱਦਾ ਵੀ ਦੇਵਾਂਗੇ ਕਿ ਜਿਹੜਾ ਹਰਿਆਣੇ ਦੇ ਵਿੱਚ ਅੱਤਿਆਚਾਰ ਹੋਇਆ ਜਿਹੜਾ, ਇਹਦੇ ਬਾਵਜੂਦ ਸਾਡੇ ਉਹ ਲੋਕ ਮੋਰਚਿਆਂ 'ਚ ਆਉਂਦੇ ਰਹੇ ਆ, ਅੱਜ ਵੀ ਲੰਗਰ ਚੱਲਦੇ ਆ ਹਰਿਆਣੇ ਦੇ ਕਿਸਾਨਾਂ ਦੇ, ਤਾਂ ਉਹਨਾਂ ਦਾ ਸਾਥ ਦੇਣ ਲਈ ਜਿਹੜੇ ਰੱਖੇ ਹੋਏ ਉਹਨਾਂ ਦੇ ਪ੍ਰੋਗਰਾਮ ਹੈ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਈਏ ਤੇ ਜਿਹੜੀਆਂ ਰਹਿੰਦੀਆਂ ਸਾਡੀਆਂ ਮੰਗਾਂ ਮੋਰਚੇ ਦੀਆਂ ਉਹ ਮਨਵਾਈਏ। ਇਹ ਅਸੀਂ ਅੱਜ ਇਹਨਾਂ ਤੋਂ ਕਿਸਾਨਾਂ ਨਾਲ ਮੀਟਿੰਗ ਕਰਕੇ ਇਹਨਾਂ ਤੋਂ ਆਸ ਵੀ ਕਰਦੇ ਹਾਂ ਕਿ ਉਹ ਜਿਹੜਾ ਦਿੱਤਾ ਹੋਇਆ ਪ੍ਰੋਗਰਾਮ ਹੈ ਉਹ ਲਾਗੂ ਕਰਨਗੇ। ਧੰਨਵਾਦ।
ਮੇਰਾ ਨਾਮ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ।
ਕੀ ਕਾਰਨ ਕੀ ਮੀਟਿੰਗ ਰੱਖੀ?
ਜਿਹੜੀ ਅੱਜ ਸਾਡੀ ਭਰਵੀਂ ਮੀਟਿੰਗ ਹੈ ਇੱਥੇ, ਅ, ਪਿਛਲੇ ਸਮੇਂ ਸਾਡਾ ਦੋ ਹਜ਼ਾਰ ਚੌਵੀ ਤੇਰਾਂ ਫਰਵਰੀ ਨੂੰ ਕਿਸਾਨੀ ਮੰਨੀਆਂ ਹੋਈਆਂ ਮੰਗਾਂ ਸੰਬੰਧੀ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਰਤਨਾ ਬਾਰਡਰ ਤੇ ਅੰਦੋਲਨ ਚੱਲ ਰਹੇ, ਭਾਵੇਂ ਕਿ ਅਸੀਂ ਇਕੱਤੀ ਅਗਸਤ ਨੂੰ ਲੱਖਾਂ ਦੀ ਗਿਣਤੀ ਵਿੱਚ ਇਕੱਠ ਕਰਕੇ ਉਹ ਸਰਕਾਰ ਦਾ ਭਰਮ ਤੋੜਿਆ ਸੀ, ਜਿਹੜੀ ਕਹਿੰਦੀ ਸੀ ਕਿ ਕੁਝ ਵਿਹਲੜ ਕਿਸਾਨ ਇੱਥੇ ਬਾਰਡਰਾਂ ਤੇ ਬੈਠੇ ਨੇ, ਜਿਹੜੇ ਅਸਲੀ ਕਿਸਾਨ ਉਹ ਤਾਂ ਘਰਾਂ 'ਚ ਕੰਮਕਾਜ ਕਰਨ, ਔਰ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜਾ ਭਰਮ ਸੀ ਸਾਡੀ ਸੈਂਟਰ ਸਰਕਾਰ ਦਾ ਉਹ ਤੋੜਿਆ। ਅਗਲਾ ਜਿਹੜਾ ਸਾਡਾ ਪਲਾਨ ਆ, ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਪਾਸ ਕਰਨਾ ਕਿ ਇੱਧਰਲੇ ਪਾਸੇ ਹਰਿਆਣੇ ਦੀਆਂ ਚੋਣਾਂ ਨੇ ਪੰਜ ਅਕਤੂਬਰ ਨੂੰ, ਸਾਡਾ ਪੰਦਰਾਂ ਸਤੰਬਰ ਨੂੰ ਵੱਡੀ ਮਹਾ ਪੰਚਾਇਤ ਰੈਲੀ ਆ ਹਰਿਆਣੇ ਦੇ ਸ਼ਹਿਰ ਆ ਛੋਟਾ ਜਿਹਾ ਉਚਾਨ ਆ ਉੱਥੇ, ਜਿਹਦੇ ਅਸੀਂ ਘੱਟੋ ਘੱਟ ਬਠਿੰਡੇ ਦੇ ਵਿੱਚੋਂ ਦਸ ਹਜ਼ਾਰ ਬੰਦਾ ਬੱਸਾਂ ਰਾਹੀਂ ਉਸ ਰੈਲੀ ਦੇ ਵਿੱਚ ਲਿਜਾਵਾਂਗੇ। ਅੱਗੇ ਬਾਈ ਸਤੰਬਰ ਨੂੰ ਪਿਪਲੀ ਹਰਿਆਣਾ ਵਿਖੇ ਫੇਰ ਇੱਕ ਵੱਡੀ ਕਾਨਫਰੰਸ ਆ। ਇਹ ਕਾਨਫਰੰਸਾਂ ਸੰਬੰਧੀ ਸਾਡੀ ਅੱਜ ਦੀ ਤਿਆਰੀ ਆ ਤੇ ਜਿਹੜਾ ਦਿੱਲੀ ਅੰਦੋਲਨ ਚੱਲ ਰਿਹਾ ਉਹਦੀਆਂ ਡਿਊਟੀਆਂ ਲੱਗੀਆਂ ਨੇ, ਉਹ ਤੇ ਵੀ ਵਿਚਾਰ ਚਰਚਾ ਕਰਨੀ ਆ। ਇਸ ਕਰਕੇ ਅੱਜ ਦੀ ਸਾਡੀ ਇਹ ਮੇਨ ਮੰਗ ਆ। ਸਾਡੀਆਂ ਜਿਹੜੀਆਂ ਮੰਨੀਆਂ ਮੰਗਾਂ, ਜਿੰਨਾ ਚਿਰ ਸਰਕਾਰ ਲਾਗੂ ਨਹੀਂ ਕਰਦੀ ਓਨਾ ਚਿਰ ਜਿੱਥੇ ਮਰਜ਼ੀ ਚੋਣਾਂ ਕਰਵਾਏ ਆਪਦੀਆਂ, ਅਸੀਂ ਹਰ ਹਾਲਤ ਦੇ ਵਿੱਚ ਭਾਜਪਾ ਨੂੰ ਜਿਹੜੇ ਸਾਡੇ ਨਾਲ ਇਹਨਾਂ ਨੇ ਤੇਰਾਂ ਨੂੰ ਜਾਂ ਇੱਕੀ ਨੂੰ ਅੱਤਿਆਚਾਰ ਕੀਤਾ, ਸਾਡਾ ਇੱਕ ਸ਼ੁਭਕਰਨ ਸਿੰਘ ਨੌਜਵਾਨ ਸ਼ਹੀਦ ਕੀਤਾ, ਜਿੰਨਾ ਚਿਰ ਉਹ ਦੋਸ਼ੀਆਂ ਤੇ ਕਾਰਵਾਈ ਨਹੀਂ ਹੁੰਦੀ ਤੇ ਮੰਨੀਆਂ ਮੰਗਾਂ ਲਾਗੂ ਨਹੀਂ ਕਰਦੇ, ਓਨਾ ਚਿਰ ਜਿੱਥੇ ਵੀ ਚੋਣਾਂ ਹੋਣਗੀਆਂ ਉੱਥੇ ਡਟ ਕੇ ਭਾਜਪਾ ਸਰਕਾਰ ਦਾ ਵਿਰੋਧ ਕਰਾਂਗੇ, ਕਰਦੇ ਰਹਾਂ ਤੇ ਕਰਾਂਗੇ। ਰੈਲੀਆਂ ਨੇ ਜਿਹੜੀਆਂ ਵਿਰੋਧ ਦੇ ਵਿੱਚ ਹੁਣ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਵੀ ਜਾ ਕੇ ਵੀ ਅਸੀਂ ਜਿਹੜਾ ਸਾਡਾ ਇੱਕੀ ਨੂੰ ਤੇ ਤੇਰਾਂ ਨੂੰ ਆਪਣੇ ਬਾਰਡਰਾਂ ਤੇ ਭਾਜਪਾ ਸਰਕਾਰ ਨੇ ਅੱਤਿਆਚਾਰ ਜ਼ੁਲਮ ਢਾਇਆ ਕਿਸਾਨਾਂ ਤੇ, ਮੰਨੀਆਂ ਮੰਗਾਂ ਲਾਗੂ ਨਹੀਂ ਕੀਤੀਆਂ, ਪਹਿਲਾਂ ਮੰਨਣੀਆਂ ਹੁਣ ਲਾਗੂ ਨਹੀਂ ਕੀਤੀਆਂ, ਉਹਨੂੰ ਲਾਗੂ ਕਰਵਾਉਣ ਲਈ ਜਿਹੜੇ ਅੱਜ ਦੇ ਮੀਟਿੰਗ ਦੇ ਵਿੱਚ ਪ੍ਰੋਗਰਾਮ ਨੇ ਉਹ ਵਿਚਾਰੇ ਜਾਣ।
ਕਿਹੜੀ ਕਿਹੜੀ ਮੁੱਖ ਮੰਗਾਂ ਨੇ? ਇੱਕ ਸ਼ੁਭਕਰਨ ਜੱਗ, ਹੋਰ ਇਸ ਤੋਂ ਇਲਾਵਾ ਕਿਹੜੀਆਂ ਮੁੱਖ?
ਜਿਹੜੀਆਂ ਮੁੱਖ ਮੰਗਾਂ ਨੇ, ਮੇਨ ਮੰਗ ਆ ਸਾਡੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਨੂੰ ਲਾਗੂ ਕਰਵਾਉਣਾ, ਸਮੁੱਚਾ ਜਿਹੜਾ ਕਰਜ਼ਾ ਖਤਮ ਕਰਨਾ, ਐਮਐਸਪੀ ਗਰੰਟੀ ਕਾਨੂੰਨ ਬਣਾਉਣਾ, ਸ਼ੁਭਕਰਨ ਦੇ ਦੋਸ਼ੀਆਂ ਨੂੰ ਅੰਦਰ ਕਰਵਾਉਣਾ, ਲਖੀਮਪੁਰ ਖੀਰੀ ਜਿਹੜਾ ਕਾਂਡ ਕਾਂਡ ਵਾਪਰਿਆ ਸੀ ਉਹਦੇ ਦੋਸ਼ੀਆਂ ਨੂੰ ਵੀ ਸਜ਼ਾਵਾਂ ਦੇਣੀਆਂ ਦਿਵਾਉਣੀਆਂ ਤੇ ਹੋਰ ਬਾਰਾਂ ਤੇਰਾਂ ਮੰਗਾਂ ਨਾਲ ਇਹਦੇ ਹੋਰ ਸੰਬੰਧਿਤ ਜਿਹੜੀਆਂ ਮੰਗਾਂ ਨੂੰ ਲੈ ਕੇ ਸਾਡੀ ਅੱਜ ਭਰਵੀਂ ਮੀਟਿੰਗ ਆ। ਅਗਲੇ ਜਿਹੜੇ ਪ੍ਰੋਗਰਾਮ ਉਹਦੀ ਤਿਆਰੀ ਸੰਬੰਧੀ ਅੱਜ ਇੱਥੇ ਅਸੀਂ ਮੀਟਿੰਗ।